ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ political science ਦਾ ਟੌਪਿਕ ਕਰਾਂਗੇ, ਤੁਲਨਾਤਮਕ ਵਿਧੀ ਦਾ ਅਰਥ ਤੇ ਪਰਿਭਾਸ਼ਾਵਾਂ ਤੇ ਇਸ ਦੀਆਂ ਵਿਸ਼ੇਸ਼ਤਾਵਾਂ ਤੇ ਸਰੂਪ। ਹਾਂਜੀ, ਆਮ ਬੋਲਚਾਲ ਦੇ ਵਿੱਚ ਤੁਲਨਾਤਮਕ ਵਿਧੀ ਦਾ ਅਰਥ ਇੱਕ ਇਹੋ ਜਿਹੀ ਵਿਧੀ ਆ ਜਿਸ ਦੁਆਰਾ ਜਿਹੜੇ ਵੱਖ-ਵੱਖ ਜਿਹੜੇ ਸੰਸਥਾਵਾਂ ਨੇ ਉਹਨਾਂ ਦਾ ਤੁਲਨਾਤਮਕ ਅਧਿਐਨ ਕੀਤਾ ਜਾਂਦਾ ਤੇ ਅਧਿਐਨ ਤੋਂ ਪਿੱਛੋਂ ਕੁਛ ਠੋਸ ਸਿਧਾਂਤ ਨੇ ਜਿਹੜਾ ਉਹਨਾਂ ਦਾ ਨਿਰਮਾਣ ਕੀਤਾ ਜਾਂਦਾ, ਜੋ ਕਿ ਭਵਿੱਖ ਲਈ ਮਾਰਗਦਰਸ਼ਨ ਦਾ ਕੰਮ ਕਰਦੇ ਨੇ। ਹਾਂਜੀ, ਤਾਂ ਇਹਦੀਆਂ ਪਰਿਭਾਸ਼ਾਵਾਂ ਹੈਗੀਆਂ ਨੇ ਜੀ ਕੇ ਰਾਬਰਟਸ ਦੇ ਅਨੁਸਾਰ। ਹਾਂਜੀ, ਜੀ ਕੇ ਰਾਬਰਟਸ ਦੇ ਅਨੁਸਾਰ ਤੁਲਨਾਤਮਕ ਵਿਧੀ ਰਾਜਨੀਤੀ ਸ਼ਾਸਤਰ ਦੇ ਵਿੱਚ ਵਰਤੀ ਜਾਂਦੀ ਵਿਸ਼ਲੇਸ਼ਣ ਦੀ ਉਹ ਵਿਧੀ ਆ ਜਿਸ ਦੁਆਰਾ ਵਿਸ਼ਲੇਸ਼ਣ, ਐਨਾਲਾਈਜ਼ ਕਰਕੇ ਅਨੇਕਾਂ ਵਿਸ਼ਿਆਂ ਦੀਆਂ ਸਮਾਨਤਾਵਾਂ ਅਤੇ ਅਸਮਾਨਤਾਵਾਂ ਦੀ ਪੜਚੋਲ ਕਰਕੇ ਜਿਹੜੀ ਸੰਬੰਧਿਤ ਸਮੱਗਰੀ ਦਾ ਉਹਦਾ ਵਰਣਨ, ਵਰਗੀਕਰਨ ਅਤੇ ਵਿਆਖਿਆ ਕੀਤੀ ਜਾਂਦੀ ਆ। ਐਲਨ ਲਾਰਸਨ ਦੇ ਅਨੁਸਾਰ ਤੁਲਨਾਤਮਕ ਵਿਧੀ ਦਾ ਕੰਮ ਇਕਸਾਰਤਾਵਾਂ ਅਤੇ ਅਸਮਾਨਤਾਵਾਂ ਦੀ ਨਿਸ਼ਾਨਦੇਹੀ ਕਰਨੀ ਅਤੇ ਉਹਨਾਂ ਦੀ ਵਿਆਖਿਆ ਕਰਨੀ ਆ। ਨੈਕਸਟ, ਹਾਂਜੀ, ਕੋਈ ਵੀ ਦੋ ਪਰਿਭਾਸ਼ਾਵਾਂ ਕਰ ਲੈਣਾ ਤੁਸੀਂ। ਹਾਂਜੀ, ਇਹਦੇ ਵਿਸ਼ੇਸ਼ਤਾਵਾਂ ਜਾਂ ਸਰੂਪ: ਕਿਸੇ ਵੀ ਅਸਮਾਨ ਇਕਾਈਆਂ ਦੇ ਤੁਲਨਾਤਮਕ ਅਧਿਐਨ ਲਈ ਵਰਤੀ ਗਈ ਵਿਧੀ ਨੂੰ ਆਪਾਂ ਤੁਲਨਾਤਮਕ ਵਿਧੀ ਦਾ ਨਾਮ ਨਹੀਂ ਦਿੱਤਾ ਜਾ ਸਕਦਾ। ਤੁਲਨਾਤਮਕ ਵਿਧੀ ਤਾਂ ਇੱਕ ਤੁਲਨਾਤਮਕ ਪ੍ਰਕਿਰਿਆ ਅਤੇ ਇਸ ਵਿਧੀ ਦੇ ਅਧੀਨ ਕੇਵਲ ਉਹਨਾਂ ਇਕਾਈਆਂ ਦਾ ਹੀ ਤੁਲਨਾਤਮਕ ਅਧਿਐਨ ਕੀਤਾ ਜਾ ਸਕਦਾ ਜੋ ਕਿ ਤੁਲਨਾ ਦੇ ਯੋਗ ਨੇ। ਉਦਾਹਰਨ ਵਜੋਂ ਅਮਰੀਕੀ ਰਾਸ਼ਟਰਪਤੀ ਦੀ ਤੁਲਨਾ ਅਸੀਂ ਨਗਰ ਨਿਗਮ ਦੇ ਮੇਅਰ ਨਾਲ ਨਹੀਂ ਕਰ ਸਕਦੇ। ਜੇ ਅਸੀਂ ਮਤਲਬ ਕਿ ਜਿਹੜੇ ਕੰਪੈਰੀਜ਼ਨ ਕਰਨਾ, ਆਪਾਂ ਇਕੁਅਲ ਚੀਜ਼ ਜਿਹੜੇ ਸਿਮੀਲਰ ਨੇ ਉਹਨਾਂ ਨਾਲ ਕੰਪੈਰੀਜ਼ਨ ਕਰਾਂਗੇ, ਸੇਮ ਕਨਸੈਪਟ ਨੇ ਜਿਹੜੇ, ਠੀਕ ਹੈ। ਜਿਵੇਂ ਆਪਾਂ ਰਾਸ਼ਟਰਪਤੀ ਦੀ ਤੁਲਨਾ ਨਗਰ ਨਿਗਮ ਦੇ ਮੇਅਰ ਨਾਲ ਨਹੀਂ ਕਰ ਸਕਦੇ, ਠੀਕ ਹੈ, ਕਿਉਂਕਿ ਅਕੋਰਡਿੰਗ ਟੂ ਇਹਨਾਂ ਦੇ ਅਹੁਦੇ ਦੇ ਅਕੋਰਡਿੰਗ ਇਹਨਾਂ 'ਚ ਡਿਫਰੈਂਸ ਹੈ ਅਤੇ ਜੇ ਅਸੀਂ ਅਜਿਹਾ ਕਰਦੇ ਹਾਂ ਤਾਂ ਕੋਈ ਠੋਸ ਸਿਧਾਂਤ ਨਿਸ਼ਚਿਤ ਨਹੀਂ ਕਰ ਸਕਾਂਗੇ। ਅਤੇ ਇਸ ਵਿਧੀ ਦੇ ਅਧੀਨ ਕੇਵਲ ਉਹਨਾਂ ਇਕਾਈਆਂ ਦਾ ਹੀ ਤੁਲਨਾਤਮਕ ਅਧਿਐਨ ਕੀਤਾ ਜਾਂਦਾ ਜਿਹਦੇ ਫਲਸਰੂਪ ਕੋਈ ਆਪਾਂ ਠੋਸ ਪ੍ਰਿੰਸੀਪਲਸ ਨੇ ਜਿਹੜੇ ਕਿ ਲਾਗੂ ਕੀਤੇ ਜਾ ਸਕਣ, ਜਿਵੇਂ ਕਿ ਬਰਤਾਨਵੀ ਸੰਸਦ ਅਤੇ ਭਾਰਤੀ ਸੰਸਦ, ਉਹਨਾਂ ਨੂੰ ਤੁਲਨਾਤਮਕ ਅਧਿਐਨ ਕਰਾਂਗੇ ਤਾਂ ਉਹਨਾਂ ਦੇ ਜਿਹੜੇ ਰਿਜ਼ਲਟ ਤੋਂ ਬਾਅਦ ਆਪਾਂ ਸਹੀ ਠੀਕ ਸਿਧਾਂਤ ਨਿਸ਼ਚਿਤ ਕੀਤੇ ਜਾ ਸਕਦੇ ਨੇ। ਹਾਂਜੀ, ਇਹਦੇ ਸਰੂਪ ਜਾਂ ਵਿਸ਼ੇਸ਼ਤਾਵਾਂ ਹੈਗੀਆਂ ਨੇ ਤੁਲਨਾ ਦੀਆਂ ਇਕਾਈਆਂ ਦੇ ਢਾਂਚਿਆਂ ਦੀ ਸਮਾਨਤਾ, similarity of the units of comparison। ਤੁਲਨਾਤਮਕ ਵਿਧੀ ਦੇ ਪ੍ਰਯੋਗ ਲਈ ਤੁਲਨਾ ਲਈ ਚੁਣੀਆਂ ਗਈਆਂ ਇਕਾਈਆਂ ਦੇ ਢਾਂਚੇ ਵਿੱਚ ਸਮਾਨਤਾ ਹੋਣੀ ਚਾਹੀਦੀ ਆ। ਸਮਾਨਤਾ ਦਾ ਅਰਥ ਇਹ ਨਹੀਂ ਹੈਗਾ ਕਿ ਪੂਰੀ ਤਰ੍ਹਾਂ ਇੱਕੋ ਜਿਹੀਆਂ ਹੋਣ। ਜੇ ਅਜਿਹਾ ਹੋਊਗਾ ਤਾਂ ਤੁਲਨਾਤਮਕ ਅਧਿਐਨ ਦਾ ਕੋਈ ਲਾਭ ਨਹੀਂ ਹੋਊਗਾ, ਕਿਉਂਕਿ ਅਸੀਂ ਕੋਈ ਠੋਸ ਸਿਧਾਂਤ ਨਿਸ਼ਚਿਤ ਨਹੀਂ ਕਰ ਸਕਾਂਗੇ। ਇਕਾਈਆਂ ਦੇ ਢਾਂਚੇ ਦੀ ਸਮਾਨਤਾ ਦਾ ਅਰਥ ਹੈ ਕਿ ਅਧਿਐਨ ਅਧੀਨ ਇਕਾਈਆਂ ਦਾ ਪੱਧਰ ਕਿਹੋ ਜਿਹਾ ਹੋਣਾ ਚਾਹੀਦਾ।
ਜਿਵੇਂ ਕਿ ਬਰਤਾਨਵੀ ਸੰਸਦ ਅਤੇ ਭਾਰਤੀ ਸੰਸਦ ਵਿਚਕਾਰ ਤੁਲਨਾ ਲਈ ਤੁਲਨਾਤਮਕ ਵਿਧੀ ਦਾ ਪ੍ਰਯੋਗ ਕੀਤਾ ਜਾ ਸਕਦਾ, ਕਿਉਂਕਿ ਦੋਵੇਂ ਹੀ ਆਪਣੇ ਆਪਣੇ ਦੇਸ਼ ਦੇ ਸਰਵਉੱਚ ਸੰਸਦਾਂ ਨੇ। ਭਾਵੇਂ ਦੋਵਾਂ ਦੀ ਕਾਰਜ ਪ੍ਰਣਾਲੀ ਵਿਚਕਾਰ ਕਾਫੀ ਵਿਭਿੰਨਤਾਵਾਂ ਪਾਈਆਂ ਜਾਂਦੀਆਂ ਨੇ, ਭਿੰਨਤਾਵਾਂ, ਪਰੰਤੂ ਫਿਰ ਵੀ ਅਸੀਂ ਦੋਵਾਂ ਦੇ ਤੁਲਨਾਤਮਕ ਅਧਿਐਨ ਦਾ ਪਿੱਛੋਂ ਭਰੋਸੇਯੋਗ ਸਿਧਾਂਤ ਨਿਸ਼ਚਿਤ ਕਰ ਸਕਾਂਗੇ। ਅੱਗੇ ਹੈਗਾ ਤੁਲਨਾਯੋਗ ਵਿਸ਼ਿਆਂ ਵਿੱਚ ਸਮਾਨਤਾ। ਤੁਲਨਾਤਮਕ ਵਿਧੀ ਦੀ ਦੂਜੀ ਵਿਸ਼ੇਸ਼ਤਾ ਇਹ ਹੈ ਕਿ ਤੁਲਨਾ ਲਈ ਚੁਣੇ ਗਏ ਵਿਸ਼ਿਆਂ ਵਿੱਚ ਸਮਾਨਤਾ ਦਾ ਹੋਣਾ ਵੀ ਜ਼ਰੂਰੀ ਹੈ। ਜੇਕਰ ਐਵੇਂ ਦਾ ਨਹੀਂ ਹੋਊਗਾ ਤਾਂ ਸਾਡਾ ਅਧਿਐਨ ਫਾਲਤੂ ਹੋ ਕੇ ਰਹਿ ਜਾਊਗਾ। ਉਦਾਹਰਨ ਵਜੋਂ ਭਾਰਤ ਦੇ ਪ੍ਰਧਾਨ ਮੰਤਰੀ ਦੀ ਅਮੈਰੀਕਾ ਦੇ ਸੁਪਰੀਮ ਕੋਰਟ ਦੇ ਮੁੱਖ ਜੱਜ ਨਾਲ ਤੁਲਨਾ ਆਪਣੀ ਇੱਕ ਵੇਸਟ ਤੁਲਨਾ ਹੋਊਗੀ, ਕਿਉਂਕਿ ਉਹਨਾਂ ਦੀਆਂ ਭੂਮਿਕਾਵਾਂ ਅਤੇ ਉਹਨਾਂ ਦਾ ਕਾਰਜ ਖੇਤਰ ਦੇ ਵਿੱਚ ਕਾਫੀ ਜ਼ਿਆਦਾ ਅੰਤਰ ਆ। ਜਿਵੇਂ ਪਹਿਲਾਂ ਹੀ ਕਿਹਾ ਕਿ ਜਿਹੜਾ ਅਹੁਦਾ ਉਹ ਸਿਮੀਲਰ ਹੋਵੇ, ਜਿਵੇਂ ਕੋਈ ਪ੍ਰਧਾਨ ਮੰਤਰੀ ਦਾ ਦੂਜੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਤੁਲਨਾ ਕਰਾਂਗੇ ਐਵੇਂ, ਠੀਕ ਹੈ। ਅਤੇ ਇਸ ਦੇ ਮੁਕਾਬਲੇ ਭਾਰਤ ਦੇ ਪ੍ਰਧਾਨ ਮੰਤਰੀ ਅਤੇ ਬਰਤਾਨੀਆ ਦੇ ਪ੍ਰਧਾਨ ਮੰਤਰੀ ਦੀ ਤੁਲਨਾ ਨਤੀਜੇ ਵਜੋਂ ਅਸੀਂ ਭਰੋਸੇਯੋਗ ਫਿਰ ਸਿਧਾਂਤ ਨਿਸ਼ਚਿਤ ਕਰ ਸਕਾਂਗੇ, ਕਿਉਂਕਿ ਦੋਵੇਂ ਹੀ ਆਪਣੇ ਦੇਸ਼ ਦੇ ਵਿੱਚ ਸਰਕਾਰਾਂ ਦੇ ਮੁਖੀ ਨੇ ਅਤੇ ਵਾਸਤਵਿਕ ਕਾਰਜਪਾਲਿਕਾ ਕਾਰਜ ਸਾਧਕ ਮੁਖੀ ਦੀ ਭੂਮਿਕਾ ਨਿਭਾਉਂਦੇ ਨੇ। ਸੋ ਤੁਲਨਾਤਮਕ ਅਧਿਐਨ ਲਈ ਜਿਹੜੇ ਵਿਸ਼ਿਆਂ ਵਿੱਚ ਸਮਾਨਤਾ ਹੋਣੀ ਜ਼ਰੂਰੀ ਹੈ। ਅਗਲਾ ਹੈਗਾ ਤੁਲਨਾਯੋਗ ਇਕਾਈਆਂ ਦੀ ਪਰਿਭਾਸ਼ਾ ਵਿੱਚ ਸਮਾਨਤਾ। ਜਿਨ੍ਹਾਂ ਇਕਾਈਆਂ ਨੂੰ ਤੁਲਨਾ ਲਈ ਭੇਜਿਆ ਜਾਂਦਾ, ਉਹਨਾਂ ਦੀ ਪਰਿਭਾਸ਼ਾਵਾਂ ਦੇ ਵਿੱਚ ਵੀ ਸਮਾਨਤਾ ਹੋਣੀ ਜ਼ਰੂਰੀ ਆ। ਜਿਨ੍ਹਾਂ ਵਿਸ਼ਿਆਂ ਦੀ ਪਰਿਭਾਸ਼ਾ ਵਿੱਚ ਵਿਆਪਕ ਤੱਤ ਪਾਏ ਜਾਂਦੇ ਨੇ, ਉਹਨਾਂ ਦਾ ਤੁਲਨਾਤਮਕ ਵਿਧੀ ਦੁਆਰਾ ਅਧਿਐਨ ਸੰਭਵ ਨਹੀਂ ਹੋਊਗਾ। ਉਦਾਹਰਨ ਵਜੋਂ ਰਾਜਨੀਤਿਕ ਪ੍ਰਣਾਲੀ, ਰਾਜਨੀਤਿਕ ਸਮਾਜੀਕਰਨ, ਰਾਜਨੀਤਿਕ ਸੱਭਿਆਚਾਰ ਇਹੋ ਜਿਹੇ ਵਿਸ਼ੇ ਨੇ ਜਿਨ੍ਹਾਂ ਦੀਆਂ ਸਪਸ਼ਟ ਪਰਿਭਾਸ਼ਾਵਾਂ ਨੇ ਅਤੇ ਇਹਨਾਂ ਵਿਚਕਾਰ ਵੱਖ ਵੱਖ ਵਿਦਵਾਨਾਂ ਦੇ ਵਿਚਾਰ ਵਿਆਪਕ ਮਤਭੇਦ ਨਹੀਂ ਪਾਏ ਜਾਂਦੇ। ਅਜਿਹੇ ਵਿਸ਼ਿਆਂ ਦਾ ਤੁਲਨਾਤਮਕ ਵਿਧੀ ਦੁਆਰਾ ਅਧਿਐਨ ਸੰਭਵ ਹੈ। ਇਸ ਦੇ ਉਲਟ ਜੇ ਆਪਾਂ ਉਦਾਰਵਾਦੀ ਲੋਕਤੰਤਰ ਕਰੀਏ ਅਤੇ ਮਾਰਕਸਵਾਦੀ ਲੋਕਤੰਤਰ, ਇਹਨਾਂ ਦੀਆਂ ਸਪਸ਼ਟ ਪਰਿਭਾਸ਼ਾਵਾਂ ਭਾਵੇਂ ਹੈਗੀਆਂ ਨੇ, ਪਰੰਤੂ ਇਹਨਾਂ ਦੀਆਂ ਧਾਰਨਾਵਾਂ ਸੰਬੰਧੀ ਵੱਖ-ਵੱਖ ਵਿਦਵਾਨਾਂ ਦੇ ਵੱਖ-ਵੱਖ ਵਿਚਾਰ ਮਤਭੇਦ ਪਾਏ ਜਾਂਦੇ ਨੇ। ਇਹਨਾਂ ਦਾ ਤੁਲਨਾਤਮਕ ਵਿਧੀ ਦੁਆਰਾ ਭਰੋਸੇਯੋਗ ਅਧਿਐਨ ਨਹੀਂ ਕੀਤਾ ਜਾ ਸਕਦਾ। ਅੱਗੇ ਹੈਗਾ ਅਧਿਐਨ ਦੇ ਉਦੇਸ਼ਾਂ ਸੰਬੰਧੀ ਨਿਸ਼ਚਿਤਤਾ। ਤੁਲਨਾਤਮਕ ਵਿਧੀ ਦੀ ਵਰਤੋਂ ਕਰਨ ਵਾਲੇ ਅਧਿਐਨਕਰਤਾ ਦਾ ਆਪਣੇ ਅਧਿਐਨ ਦੇ ਉਦੇਸ਼ ਸੰਬੰਧੀ ਪੂਰੀ ਤਰ੍ਹਾਂ ਸਪਸ਼ਟ ਹੋਣਾ ਵੀ ਜ਼ਰੂਰੀ ਹੈ। ਜੇਕਰ ਅਧਿਐਨਕਰਤਾ ਅਧਿਐਨ ਦੇ ਉਦੇਸ਼ ਸੰਬੰਧੀ ਸਪਸ਼ਟ ਨਹੀਂ, ਤਾਂ ਉਹ ਬੇਲੋੜੀ ਸਮੱਗਰੀ ਨੂੰ ਆਪਣੇ ਅਧਿਐਨ ਦੇ ਵਿੱਚ ਸ਼ਾਮਲ ਕਰ ਲਊਗਾ। ਇਸ ਤਰ੍ਹਾਂ ਅਧਿਐਨ ਦੇ ਉਦੇਸ਼ ਤੋਂ ਦੂਰ ਚਲਾ ਜਾਊਗਾ ਅਤੇ ਠੀਕ ਨਤੀਜੇ ਨਹੀਂ ਕੱਢ ਪਾਊਗਾ। ਜੇਕਰ ਅਧਿਐਨਕਰਤਾ ਦਾ ਉਦੇਸ਼ ਸਪਸ਼ਟ ਹੈ, ਤਾਂ ਉਸ ਲਈ ਪਰਿਕਲਪਨਾ ਦਾ ਨਿਰਮਾਣ ਕਰਨਾ ਵੀ ਸੌਖਾ ਹੋਊਗਾ ਅਤੇ ਉਹ ਅਧਿਐਨ ਲਈ ਕੇਵਲ ਲੋੜੀਂਦੀ ਸਮੱਗਰੀ ਦਾ ਹੀ ਪ੍ਰਯੋਗ ਕਰੂਗਾ ਅਤੇ ਬੇਲੋੜੀ ਸਮੱਗਰੀ ਨੂੰ ਛੱਡ ਦਊਗਾ। ਅੱਗੇ ਹੈਗਾ ਸਿਧਾਂਤ ਨਿਰਮਾਣ ਲਈ ਅਨੇਕਾਂ ਅਧਿਐਨ ਜ਼ਰੂਰੀ ਨੇ। ਹਾਂਜੀ, ਕਿਸੇ ਦੋ ਰਾਜਨੀਤਿਕ ਇਕਾਈਆਂ ਦੇ ਤੁਲਨਾਤਮਕ ਅਧਿਐਨ ਪਿੱਛੋਂ ਹੀ ਅਸੀਂ ਸਰਬ ਪਰਮਾਨਿਤ ਸਿਧਾਂਤਾਂ ਦਾ ਨਿਰਮਾਣ ਨਹੀਂ ਕਰ ਸਕਦੇ। ਭਰੋਸੇਯੋਗ ਸਿਧਾਂਤ ਨਿਸ਼ਚਿਤ ਕਰਨ ਲਈ ਵੱਖ-ਵੱਖ ਸਮਾਨ ਇੱਕ ਰਾਜਨੀਤਿਕ ਇਕਾਈਆਂ ਦੇ ਅਨੇਕਾਂ ਵਾਰ ਤੁਲਨਾਤਮਕ ਅਧਿਐਨ ਕੀਤੇ ਜਾਣੇ ਚਾਹੀਦੇ ਨੇ। ਜੇਕਰ ਹਰ ਇੱਕੋ ਤਰ੍ਹਾਂ ਦੇ ਹੀ ਨਤੀਜੇ ਨਿਕਲਦੇ ਨੇ ਤਾਂ ਭਰੋਸੇਯੋਗ ਸਿਧਾਂਤ ਦਾ ਨਿਰਮਾਣ ਕੀਤਾ ਜਾ ਸਕਦਾ। ਨਿਸ਼ਚਿਤ ਸਿਧਾਂਤ ਦਾ ਪਰਖ ਵੀ ਕਸਵੱਟੀ 'ਤੇ ਪੂਰਾ ਉਤਰਨਾ ਜ਼ਰੂਰੀ ਹੈ। ਜੇਕਰ ਕੋਈ ਸਿਧਾਂਤ ਪਰਖ ਦੀ ਕਸਵੱਟੀ 'ਤੇ ਪੂਰਾ ਨਹੀਂ ਉਤਰਦਾ ਤਾਂ ਉਹ ਸਿਧਾਂਤ ਠੀਕ ਨਹੀਂ ਹੋਊਗਾ। ਸਿਧਾਂਤ ਦੀ ਭਰੋਸੇਯੋਗਤਾ ਕਈ ਵਾਰ-ਵਾਰ ਤੁਲਨਾਤਮਕ ਅਧਿਐਨ ਕੀਤਾ ਜਾਣਾ ਜ਼ਰੂਰੀ ਹੈ। ਅੱਗੇ ਹੈਗਾ ਪ੍ਰਭਾਵਕਾਰੀ ਤੱਥਾਂ ਦੀ ਸਮਾਨਤਾ। ਹਾਂਜੀ, ਤੁਲਨਾਤਮਕ ਅਧਿਐਨ ਲਈ ਚੁਣੀਆਂ ਗਈਆਂ ਇਕਾਈਆਂ ਵਿੱਚ ਸਮਾਨਤਾ ਹੋਣੀ ਚਾਹੀਦੀ ਹੈ, ਪਰੰਤੂ ਇਹਦੇ ਨਾਲ ਨਾਲ ਇਕਾਈਆਂ ਜਿਹੜੇ ਵਾਤਾਵਰਨ ਵਿੱਚ ਕੰਮ ਕਰਦੇ ਨੇ ਉਹਨਾਂ ਦੀ ਕਾਰਜਸ਼ੀਲਤਾ ਨੂੰ ਪ੍ਰਭਾਵਿਤ ਕਰਨ ਵਾਲੇ ਤੱਥਾਂ ਵਿੱਚ ਵੀ ਸਮਾਨਤਾ ਹੋਣੀ ਚਾਹੀਦੀ ਆ। ਠੀਕ ਹੈ, ਸੋ ਇਹ ਸੀ ਇਸ ਦੀਆਂ ਵਿਸ਼ੇਸ਼ਤਾਵਾਂ ਜਾਂ ਸਰੂਪ। ਨੈਕਸਟ ਟੌਪਿਕ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.